ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਲਾਪਤਾ ਨੇ, ਉਸੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ। ਜਿਹੜੇ ਕਾਬਲ ਆਫੀਸਰ ਨੇ, ਉਹਨਾਂ ਦੇ ਉੱਤੇ ਆਧਾਰਿਤ ਇੱਕ ਐਸ I T ਦਾ ਗਠਨ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਜਿਹੜੀ ਉਹ ਹੋਈ ਹੈ ਕੱਲ। ਐਸ ਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ ਕਿ ਸੀਏ ਨੇ, ਉਹ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ ਸੀਏ ਬਾਦਲ ਪਰਿਵਾਰ ਦੇ ਵੀ ਨੇ। ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ, ਉਹਨਾਂ ਦੇ ਉਹ ਸੀਏ ਨੇ। ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ, ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ, ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸ ਐਸ ਕੋਹਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ। ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ, ਉਹਦੇ ਕੋਲੇ ਕੀ ਭੇਦ ਨੇ, ਉਹ ਕਿੱਥੇ ਰਹਿੰਦਾ ਰਿਹਾ, ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ, ਕੀ ਕੁਝ ਚੱਲਦਾ ਰਿਹਾ, ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ।